ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਪੰਜਾਬ ਦੌਰੇ ਤੇ ਆ ਰਹੇ ਹਨ। ਇਸੇ ਦੌਰਾਨ ਹੀ ਪੀਐਮ ਮੋਦੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਭਾਜਪਾ ਦੇ ਲਈ ਚੋਣ ਪ੍ਰਚਾਰ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਚੋਣ ਪ੍ਰਚਾਰ ਲਈ ਪਹਿਲੀ ਰੈਲੀ ਪਟਿਆਲਾ ਦੇ ਵਿੱਚ ਰੱਖੀ ਗਈ ਹੈ। ਰੈਲੀ ਲਈ ਪਟਿਆਲਾ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ-ਨਾਲ ਪੈਰਾਮਿਲਟਰੀ ਫੋਰਸ ਵੀ ਸੁਰੱਖਿਆ ਪ੍ਰਬੰਧਾਂ ਵਿੱਚ ਤਾਇਨਾਤ ਕੀਤੀ ਗਈ ਹੈ। ਪਰ ਇਸ ਦੇ ਵਿਚਾਲੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਮੋਦੀ ਬਾਬਤ ਵੱਡਾ ਬਿਆਨ ਸਾਹਮਣੇ ਆਇਆ ਹੈ। ਚੰਨੀ ਨੇ ਕਿਹਾ ਕਿ ਮੋਦੀ ਸਾਹਿਬ ਨੂੰ ਪੰਜਾਬ ਪੁਲਿਸ ਤੇ ਭੋਰਾ ਵੀ ਵਿਸ਼ਵਾਸ ਨਹੀਂ, ਇਸੇ ਕਰਕੇ ਹੀ ਉਹਨਾਂ ਦੀ ਸੁਰੱਖਿਆ ਲਈ ਬਾਹਰਲੇ ਸੂਬਿਆਂ ਤੋਂ ਪੁਲਿਸ ਫੋਰਸ ਅਤੇ ਪੈਰਾਮਿਲਟਰੀ ਫੋਰਸ ਲਗਾ ਦਿੱਤੀ ਗਈ ਹੈ।
जो दो दिन के अ, punjab दौरे में आज पटियाला आ रहे हैं, तो दूसरी तरफ bhagwant maan है, वो jalandhar आ रहे हैं अपने उम्मीदवार के हक में चुनाव प्रचार करने के लिए, कैसे देखते हैं?
ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਪ੍ਰਾਈਮ ਮਿਨਿਸਟਰ ਹੈ, ਇੱਥੇ ਆ ਰਹੇ ਹੈ, ਦਸ ਸਾਲ ਉਹ ਮੁੱਖ ਪ੍ਰਧਾਨ ਮੰਤਰੀ ਰਹੇ ਹੈ, ਕਿਰਪਾ ਕਰਕੇ ਦੱਸਣਗੇ ਦਸ ਸਾਲਾਂ ਦੇ ਵਿੱਚ punjab ਨੂੰ ਕਿਆ ਦਿੱਤਾ, jalandhar ਨੂੰ ਕਿਆ ਦਿੱਤਾ। ਜੇ ਕੁਝ ਦਿੱਤਾ ਤਾਂ ਉਹ ਅਨਾਉਂਸ ਕਰਨ। ਅੱਜ ਤੱਕ ਪੂਰਾ ਅਣਗੌਲਿਆ ਕੀਤਾ ਇਹਨਾਂ ਨੇ, ਸਾਡੀ ਕਿਸਾਨੀ ਨੂੰ ਇਹਨਾਂ ਨੇ ਬਰਦ- ਬਰਬਾਦ ਕਰਨ ਦਾ ਤਹੱਈਆ ਕੀਤਾ ਹੋਇਆ। ਅਸਲ ਦੇ ਵਿੱਚ ਕਿਸਾਨੀ ਨੂੰ ਬਰਬਾਦ ਕਰਕੇ ਇਹ punjab ਨੂੰ ਬਰਬਾਦ ਕਰਨਾ ਚਾਹੁੰਦੇ ਆ।
सुरक्षा को लेकर गुजरात से पुलिस मंगवाई गई, दिल्ली से पुलिस मंगवाई गई है, कहीं ना कहीं punjab स- अ, अ, जो punjab पुलिस है उस पर सवालिया निशान खड़ा हो रहा है।
ਦੇਖੋ, ਪ੍ਰਧਾਨ ਮੰਤਰੀ ਜੀ ਨੂੰ ਤਾਂ ਚਲੋ ਵਿਸ਼ਵਾਸ ਨਹੀਂ ਹੈ punjab ਪੁਲਿਸ ਤੇ, ਜਾਂ ਉਹ ਉਹਨਾਂ ਦੀ ਸਿਕਿਉਰਿਟੀ ਬਾਹਰੋਂ ਆਈ ਹੈ, ਲੇਕਿਨ bhagwant maan ਜੀ ਅੱਜ jalandhar ਆ ਰਹੇ, jalandhar ਸ਼ਹਿਰ ਨੂੰ ਪੂਰਾ ਛਾਉਣੀ 'ਚ ਤਬਦੀਲ ਕਰ ਲਿਆ। ਕਿਆ ਖਤਰਾ ਹੈ bhagwant maan ਨੂੰ jalandhar ਦੇ ਲੋਕਾਂ ਤੋਂ? ਕਿਆ ਪਹਿਲਾਂ ਉਹ ਕਹਿੰਦਾ ਸੀ ਕਿ ਮੈਨੂੰ ਵੀਆਈਪੀ ਕਲਚਰ ਦੀ ਨਹੀਂ ਲੋੜ, ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ। ਅੱਜ ਚੱਪੇ ਚੱਪੇ ਤੇ ਪੁਲਿਸ ਖੜੀ ਹੈ, ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਉਹਨਾਂ ਦਾ ਰੋਡ ਸ਼ੋਅ ਕਰਾ ਰਹੀ ਹੈ। ਕਿਆ ਖਤਰਾ ਹੈ ਇਹਨੂੰ, ਮੈਂ ਪੁੱਛਣਾ ਚਾਹੁੰਦਾ।
ਇਹ bhagwant maan ਦੀ ਘਰ ਵਾਲੀ ਕਹਿ ਰਹੀ ਹੈ ਕਿ ਇਲੈਕਸ਼ਨ ਹੋ ਲੈਣ ਦਿਓ, ਅਸੀਂ ਹਜ਼ਾਰ ਹਜ਼ਾਰ ਰੁਪਏ ਜਿਹੜਾ ਅਨਾਉਂਸ ਕਰ
किसान कि, नीचे करिए
ਕਿਹਦੀ ਘਰ ਵਾਲੀ ਕਹਿੰਦੇ?
bhagwant maan ਦੀ ਘਰ ਡਾਕਟਰ ਗੁਰਪ੍ਰੀਤ ਕੌਰ ਸੰਗਰੂਰ ਚ।
माइक।
ਹੁਣ bhagwant maan ਦੀ ਜਿਹੜੀ ਪਤਨੀ ਹੈ ਉਹ ਪ੍ਰਧਾਨ ਮੰਤਰੀ ਮੁੱਖ ਮੰਤਰੀ ਐਲਾਨ ਕਰੇਗੀ ਕਿ ਮੈਂ ਹਜ਼ਾਰ ਹਜ਼ਾਰ ਰੁਪਇਆ ਦੇ ਦੂੰਗੀ। ਉਹ ਆਪਣੇ ਪਤੀ ਨੂੰ ਪੁੱਛੇ ਕਿ ਤੈਂ ਬੀਬੀਆਂ ਦੇ ਨਾਲ ਕਿਉਂ ਧੋਖਾ ਕੀਤਾ, ਸਵਾ ਦੋ ਸਾਲ ਹੋ ਗਏ ਆ ਤੈਂ ਪੰਜੀ ਨਹੀਂ ਦਿੱਤੀ। ਉਹ bhagwant maan ਤੋਂ ਜਵਾਬ ਲਵੇ।
स- किसानों किसानों द्वारा जो प्रधानमंत्री के विरोध के लिए, अ, उनका विरोध करने के लिए जो सुरक्षा के इंतजाम को लेकर रोका जा रहा है उनको, मतलब उन तक पहुंचा नहीं जा रहा है।
ਕਿਸਾ- ਕਿਸਾਨਾਂ ਨੂੰ ਰੋਕੇਗਾ ਪਟਿਆਲੇ ਜਿਹੜਾ ਪਿੱਛੇ।
ਦੇਖੋ ਜੀ, ਬੀਜੇਪੀ ਨੇ ਕਿਸਾਨਾਂ ਨੂੰ ਲਗਾਤਾਰ ਦੋ ਸਾਲ ਕੁੱਟਿਆ।
ਜਿਹੜਾ ਬੰਦਾ ਹੁਣ ਕਿਸਾਨ ਸਾਡੇ ਅਣਖੀ ਹੈ, ਅਣਖੀਲੇ ਯੋਧੇ ਹੈ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਕਿਆ ਸਾਨੂੰ ਪ੍ਰੋਟੈਸਟ ਕਰਨ ਦਾ ਵੀ ਹੱਕ ਨਹੀਂ ਹੈ? ਕਰ ਰਹੇ ਹਾਂ ਅਸੀਂ ਪ੍ਰੋਟੈਸਟ।
Thank you, thank.
ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਵਿੱਚ ਪਟਿਆਲਾ ਵਿਖੇ ਚੋਣ ਪ੍ਰਚਾਰ ਕੀਤਾ ਜਾਵੇਗਾ ਅਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੋਦੀ ਦਾ ਘਿਰਾਓ ਕਰਨ ਦਾ ਵੱਡਾ ਐਲਾਨ ਅਤੇ ਫੈਸਲਾ ਕੀਤਾ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।